ਜੋੜਨ ਦਾ ਯਤਨ ਕਰੋ ਤਾਂ ਜੋ ਸਾਨੂੰ ਪਤਾ ਲੱਗ ਜਾਵੇ ਵੀ ਅਸਲੀ ਯੋਧਾ ਕੌਣ ਹੈ। ਤਾਂ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ ਉਚਾਰਨ ਕਰਕੇ ਸਮਝਾਉਣਾ ਕੀਤਾ, ਜਾ ਕਉ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ। ਗੁਰਮੁਖ ਪਿਆਰਿਓ, ਸਤਿਗੁਰ ਪੰਚਮ ਪਾਤਸ਼ਾਹ ਕਹਿੰਦੇ ਇਸ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਜਿਹੜਾ ਖੇਡ ਦੇ ਮੈਦਾਨਾਂ ਵਿੱਚ ਖੇਡਦਾ ਯੋਧਾ ਉਹ ਵੀ ਹੈ, ਉਹ ਵੀ ਸੂਰਮਾ ਹੈ, ਪਰ ਨਿਰੰਕਾਰ ਦੀ ਨਿਗਾਹ ਦੇ ਵਿੱਚ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚ ਗਿਆ, ਜਿਹਨੇ ਨਿੰਦਿਆ ਚੁਗਲੀ ਤੋਂ ਕੰਨਾਂ ਨੂੰ ਬਚਾ ਲਿਆ, ਮਾੜੀ ਸੰਗਤ ਕੋਲੋਂ ਆਪਣੇ ਵਿਕਾਰਾਂ ਨੂੰ ਬਚਾ ਲਿਆ, ਕਹਿੰਦੇ ਸਾਡੀ ਨਿਗਾਹ ਦੇ ਵਿੱਚ, ਸਾਡੀ ਮਰਿਆਦਾ ਅਨੁਸਾਰ ਸਾਡੇ ਚਰਨਾਂ ਦੇ ਵਿੱਚ, ਉਸ ਗੁਰੂ ਨਾਨਕ ਦੇ ਘਰ ਦੇ ਵਿੱਚ ਉਹ ਯੋਧਾ, ਉਹ ਸੂਰਮਾ ਪਹਿਲਵਾਨ ਹੈ, ਉਹ ਪਹਿਲਵਾਨ ਪ੍ਰਵਾਨ ਹੈ, ਜਿਹਨੇ ਮਨ ਦਿਆਂ ਫੁਰਨਿਆਂ ਨੂੰ ਸੰਸਾਰੀ ਰੰਗ ਤਮਾਸ਼ਿਆਂ ਤੋਂ ਰੋਕ ਲਿਆ ਹੈ, ਜਿਹਨੇ ਆਪਣੇ ਮਨ ਨੂੰ ਵਸ ਦੇ ਵਿੱਚ ਕਰ ਲਿਆ ਹੈ, ਉਹ ਸੂਰਾ ਸੂਰਵੀਰ ਕਿਹਾ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਇੱਥੇ ਕੇਵਲ ਸੂਰਮੇ ਦੀ ਗੱਲ ਕੀਤੀ ਹੈ, ਜੋ Gurbani ਵਿੱਚ ਸੂਰਮਾ ਪੁਰਸ਼ਾਂ ਦੇ ਤਿੰਨ ਦਰਜੇ ਲਏ ਗਏ ਨੇ। ਜਪਜੀ ਸਾਹਿਬ ਦੀ 37ਵੀਂ ਪੌੜੀ ਦੇ ਵਿੱਚ ਸਤਿਗੁਰ ਕਥਨ ਕਰਦੇ ਨੇ, ਤਿੱਥੇ ਯੋਧ ਮਹਾਬਲ ਸੂਰ। ਸਤਿਗੁਰ ਪਾਤਸ਼ਾਹ ਕਹਿੰਦੇ ਯੋਧਾ ਉਸ ਨੂੰ ਕਿਹਾ ਜਾਂਦਾ ਜੋ ਇੱਕ ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਦੇ ਨਾਲ ਲੜਦਾ ਹੋਇਆ ਸ਼ਹੀਦ ਹੋ ਫਤਿਹ ਪਾ ਲੈਂਦਾ। ਮਹਾਬਲੀ ਉਸ ਨੂੰ ਕਿਹਾ ਜਾਂਦਾ ਜੋ 10,000 ਦੁਸ਼ਮਣ ਨਾਲ ਲੜੇ ਤੇ ਹਾਰੇ ਨਾ, ਜੂਝਦਾ ਹੋਇਆ ਵੀ ਫਤਿਹ ਪ੍ਰਾਪਤ ਕਰ ਲਵੇ। ਪਰ ਸੂਰਮਾ ਉਸ ਨੂੰ ਕਿਹਾ ਜਾਂਦਾ ਜੋ ਅਣਗਿਣਤ ਦੁਸ਼ਮਣਾਂ ਦੇ ਨਾਲ ਲੜਦਾ ਹੋਇਆ ਫਤਿਹ ਪ੍ਰਾਪਤ ਕਰ ਲਵੇ। ਇਹਨਾਂ ਨੂੰ ਤਿੰਨੇ ਸ਼ਬਦਾਂ ਵਿੱਚ ਯੋਧੇ ਨੂੰ ਰਥੀ, ਮਹਾਬਲੀ, ਮਹਾਰਥੀ, ਸੂਰਮੇ ਅੰਤਰ ਵੀ ਕਿਹਾ ਜਾ ਰਿਹਾ। ਪਰ ਪੰਚਮ ਪਾਤਸ਼ਾਹ ਕਹਿੰਦੇ ਗੁਰਮੁਖੋ, ਇਸ ਕਲਯੁਗ ਦੇ ਭਿਆਨਕ ਸਮੇਂ ਵਿੱਚ ਆਪਣੀਆਂ ਮਨ ਦੀਆਂ ਸੋਚਾਂ ਨੂੰ, ਮਨ ਦੀਆਂ ਭੈੜਿਆਂ ਖਿਆਲਾਂ ਨੂੰ ਵਸ ਵਿੱਚ ਕਰ ਲੈਣਾ, ਵਸ ਵਿੱਚ ਰੱਖਣਾ ਮਨ ਨੂੰ, ਉਹ ਸਾਡੇ ਨਜ਼ਰ ਦੇ ਵਿੱਚ ਉਹ ਯੋਧਾ ਹੈ, ਉਹ ਸੂਰਮਾ ਹੈ ਜਿਹਨੇ ਮਨ ਦੇ ਵਿੱਚੋਂ ਮਾੜੇ ਵਿਕਾਰਾਂ ਨੂੰ ਵਸ ਦੇ ਵਿੱਚ ਕਰ ਲਿਆ। ਮਨ ਦੇ ਵਿੱਚ ਚੱਲਣ ਵਾਲੇ ਭੈੜੇ ਖਿਆਲ, ਭੈੜੀ ਸੰਗਤ ਵਿੱਚ ਬੈਠਣ ਦਾ ਭੈੜਾ ਅਸਰ ਨਾ ਹੋਣ ਦੇਣਾ ਆਪਣੇ ਮਨ 'ਤੇ, ਭੈੜੀ ਦੁਬਿਧਾ ਵਾਲੇ ਵਿਕਾਰਾਂ ਦੇ ਅਸੀਂ ਆਪਣੇ ਹਿਰਦੇ ਵਿੱਚ ਵਿਕਾਰ ਨਹੀਂ ਲੈ ਕੇ ਆਉਣੇ। ਕਹਿੰਦੇ ਅਸਲ ਵਿੱਚ ਉਹ ਯੋਧਾ ਹੈ, ਉਹ ਸੂਰਮਾ ਹੈ ਜਿਸ ਨੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਮਨ ਨੂੰ ਵਿਕਾਰਾਂ ਤੋਂ ਰੋਕ ਕੇ ਨਿਰੰਕਾਰ ਦੀ ਯਾਦ ਦੇ ਵਿੱਚ ਸਮੇਂ ਨੂੰ ਸਫਲ ਕਰ ਲਿਆ।
ਜਿਹਨੇ ਅੰਮ੍ਰਿਤ ਵੇਲੇ ਨੂੰ ਸੰਭਾਲ ਲਿਆ, ਫਾਹੇ ਕਾਟੇ ਮਿਟੇ ਗਵਨ, ਫਤਿਹ ਭਈ ਮਨ ਜੀਤ। ਯੋਧੇ ਸਰਵਣ ਕਰਨ ਵਾਲੇ, ਮਹਾਬਲੀ ਮੰਨਣ ਵਾਲੇ ਸੂਰਮੇ, ਸਤਿਗੁਰ ਪਾਤਸ਼ਾਹ ਕਹਿੰਦੇ ਧਿਆਨ ਨਾਲ ਜੁੜਿਆ ਰਹਿੰਦਾ, ਉਹਨਾਂ ਦਾ ਧਿਆਨ ਅੰਮ੍ਰਿਤ ਵੇਲੇ ਉਸ ਨਿਰੰਕਾਰ ਦੀ ਅੰਮ੍ਰਿਤ ਬਾਣੀ ਨਾਲ ਜੁੜ ਜਾਂਦਾ ਹੈ। ਜਿਹੜੇ ਮਨ ਨੂੰ ਜਿੱਤ ਲੈਂਦੇ ਨੇ, ਸੰਸਾਰ ਦੇ ਵਿਸ਼ਿਆਂ ਵਿਕਾਰਾਂ ਵਿੱਚ ਆਪਣਾ ਮਨ ਨਹੀਂ ਲਾਉਂਦੇ, ਉਹ ਸੰਸਾਰੀ ਵਿਸ਼ਿਆਂ ਵਿਕਾਰਾਂ ਤੋਂ ਬਚ ਕੇ ਰਹਿੰਦੇ ਨੇ, ਭੈੜੀ ਸੰਗਤ ਕੋਲੋਂ, ਨਸ਼ਿਆਂ ਦੇ ਕੋਲੋਂ, ਮਾੜੀ ਸੰਗਤ ਦੇ ਕੋਲੋਂ। ਨਾਨਕ ਸੋ ਸੂਰਾ ਬਰਿਆਮ, ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ। ਕਹਿੰਦੇ ਅਸਲ ਵਿੱਚ ਸੂਰਮਾ ਯੋਧਾ ਹੀ ਉਹ ਹੈ ਜਿਹਨੇ ਆਪਣੀ ਹਉਮੈ ਨੂੰ ਛੱਡ ਦਿੱਤਾ, ਆਪਣੇ ਹੰਕਾਰ ਨੂੰ ਮਾਰ ਲਿਆ। ਜਿਹਨੂੰ ਇਹ ਸੋਝੀ ਆ ਗਈ ਹੈ ਵੀ ਹੰਕਾਰ ਹੀ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ, ਹੰਕਾਰ ਹੀ ਮੇਰੇ ਰੋਗਾਂ ਦਾ ਸਭ ਤੋਂ ਵੱਡਾ ਮੂਲ ਜੜ੍ਹ ਹੈ। ਹੁਣ ਮੈਂ ਮਨ ਨੂੰ ਜਿੱਤਣ ਵਾਸਤੇ ਮੈਂ ਹੰਕਾਰ ਦੀ, ਆਪਣੀ ਮਨ ਦੀ ਮੈਂ ਨੂੰ ਮਾਰ ਲਵਾਂ। ਪਰ ਸਤਿਗੁਰ ਕਹਿੰਦੇ ਜਿਹਨੇ ਭਾਈ ਇਹ ਆਪਣੀ ਮੈਂ ਨੂੰ ਮਾਰ ਲਿਆ, ਆਪਦੇ ਮਨ ਨੂੰ ਵਸ ਵਿੱਚ ਕਰ ਲਿਆ, ਅਸਲ ਵਿੱਚ ਉਹ ਸੂਰਮਾ ਪ੍ਰਵਾਨ ਹੈ। ਸੋ ਸੂਰਾ ਕੁਲਵੰਤ ਸੋਈ, ਜਿਨ ਭਜਿਆ ਭਗਵੰਤ। ਜਿਹਨੇ ਚਾਰ ਪਹਿਰ ਦੀ ਰਾਤ ਸੁੱਖ ਦੇ ਨਾਲ ਬਤੀਤ ਕਰਵਾਈ, ਅੰਮ੍ਰਿਤ ਵੇਲੇ ਉੱਠ ਕੇ ਉਸ ਕਰਤੇ ਪੁਰਖ ਨੂੰ ਯਾਦ ਕਰਨ ਵਿੱਚ ਜੁੜ ਗਿਆ ਹੈ, ਉਹ ਸੂਰਮਾ ਹੈ, ਉਹ ਯੋਧਾ ਹੈ ਜਿਹਨੇ ਆਪਣੇ ਮਨ ਨੂੰ, ਜਿਸ ਦੇ ਮੱਥੇ ਦੇ ਭਾਗ ਚੰਗੇ ਹੋਣ ਕਰਕੇ ਸਾਰਿਆਂ ਦਾ ਪ੍ਰਧਾਨ ਹੈ। ਸੋ ਸੂਰਾ ਪ੍ਰਧਾਨ ਸੋ ਮਸਤਕ ਜਿਸ ਦੈ ਭਾਗ ਜੀਉ। ਜਿਹਨੇ ਆਪਣੇ ਸਿਰ ਨੂੰ ਸਤਿਗੁਰ ਦੇ ਚਰਨਾਂ ਦੇ ਵਿੱਚ ਪ੍ਰਧਾਨਗੀ ਤੌਰ ਤੇ ਛੱਡ ਦਿੱਤਾ। ਹੇ ਅਕਾਲ ਪੁਰਖ Waheguru, ਆਹ ਸਿਰ, ਆਹ ਮੇਰੀ ਮੈਂ ਤੇਰੇ ਚਰਨਾਂ ਦੇ ਵਿੱਚ ਪਈ ਹੈ, ਕਿਰਪਾ ਕਰੋ ਸਤਿਗੁਰ ਪਾਤਸ਼ਾਹ, ਮੈਨੂੰ ਵੱਡਿਆਂ ਭਾਗਾਂ ਵਾਲਾ ਬਣਾ ਦਿਓ। ਸੋ ਸੂਰਾ ਪ੍ਰਧਾਨ ਸੋ ਮਸਤਕ ਜਿਸਦੈ ਭਾਗ ਜੀਉ। ਸਤਿਗੁਰ ਜੀ ਮੇਰੇ ਭਾਗ ਵੀ ਬਦਲ ਜਾਣ, ਮੈਨੂੰ ਵੀ ਤੁਹਾਡੀ ਸੰਗਤ ਦਾ ਰੰਗ ਚੜ੍ਹ ਜਾਵੇ, ਮੈਂ ਵੀ ਪ੍ਰਧਾਨ ਬਣ ਜਾਵਾਂ ਸਤਿਗੁਰ ਜੀ ਆਪਣੇ ਮਨ ਦਾ। ਮੈਂ ਪ੍ਰਧਾਨ ਬਣ ਕੇ ਮਨ ਦਿਆਂ ਵਿਕਾਰਾਂ ਨੂੰ ਵਸ ਵਿੱਚ ਕਰ ਲਵਾਂ। ਸਤਿਗੁਰ ਜੀ ਮੇਰੇ ਮਨ ਦੇ ਉੱਪਰ ਤੇਰੇ ਹੁਕਮ ਦੀ ਪ੍ਰਧਾਨਗੀ ਚੱਲੇ, ਤੇਰੇ ਹੁਕਮ ਦਾ ਮੇਰਾ ਮਨ ਆਗਿਆਕਾਰੀ ਹੋ ਜਾਵੇ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ। ਰਤੇ ਸੇਈ ਜੇ ਮੁਖ ਨਾ ਮੜਨ, ਜਿਨੀ ਸੰਜਾਤਾ ਸਾਈ। ਸਤਿਗੁਰ ਪਾਤਸ਼ਾਹ, ਜਿਹੜੇ ਨੂੰ ਤੇਰੇ ਨਾਮ ਦਾ ਰੰਗ ਚੜ੍ਹ ਗਿਆ, ਜਿਨ੍ਹਾਂ ਨੂੰ ਤੇਰੇ ਨਾਲ ਪ੍ਰੇਮ ਹੋ ਗਿਆ, ਉਹ ਅੰਮ੍ਰਿਤ ਵੇਲਾ ਨਹੀਂ ਛੱਡਦੇ, ਉਹ ਤੇਰੀ ਸਿੱਖੀ ਨਹੀਂ ਛੱਡਦੇ, ਉਹ ਦੁਨੀਆ ਦੇ ਵਿਕਾਰਾਂ ਤੋਂ ਬੜੇ ਪਰੇ ਰਹਿੰਦੇ ਨੇ। ਤਾਂ ਜਦੋਂ ਜਲਾਦ ਭਾਈ ਸਾਹਿਬ ਨੂੰ ਫੱਟਿਆਂ ਦੇ ਵਿੱਚ ਬੰਨ੍ਹ ਕੇ ਭਾਈ ਮਤੀ ਦਾਸ ਨੂੰ ਮਨੀ ਸਾਹਿਬ ਨੂੰ ਕੱਟਣ ਲੱਗੇ, ਬੰਦ ਬੰਦ ਕੱਟਿਆ, ਆਰਿਆਂ ਦੇ ਨਾਲ ਪਾੜੇ ਗਏ, ਸਰੀਰ ਦੇ ਦੁਫਾੜ ਕਰ ਦਿੱਤੇ ਨੇ। ਹੁਣ ਚੀਰਨ ਲੱਗੇ ਜਦੋਂ ਆਰੇ ਦੇ ਨਾਲ, ਤਾਂ ਭਾਈ ਸਾਹਿਬ ਨੇ ਜਪਜੀ ਸਾਹਿਬ ਜੀ ਦਾ ਜਾਪ ਆਰੰਭ ਕਰ ਦਿੱਤਾ। ਸਤਿਗੁਰ ਪਾਤਸ਼ਾਹ ਜੀ ਨੂੰ ਉਹਨੂੰ ਆਖਰੀ ਇੱਛਾ ਪੁੱਛਣੀ ਕੀਤੀ। ਕਹਿੰਦੇ ਤੇਰੀ ਆਖਰੀ ਇੱਛਾ ਜਲਾਦ, ਕਹਿੰਦੇ ਦੱਸ ਕੀ ਹੈ? ਕਹਿੰਦੇ ਬਸ ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਮੈਂ ਗੁਰੂ ਦੇ ਵੱਲ ਵੇਖਦਾ ਹੋਇਆ ਨਾ ਡੋਲਾਂ। ਜੇ ਮੇਰਾ ਮੁਖ ਆਲੇ ਦੁਆਲੇ ਦੁਨੀਆਂਦਾਰੀ ਦੇ ਚੱਕਰਾਂ 'ਚ ਪੈ ਗਿਆ, ਮੈਂ ਪਰਿਵਾਰ ਦੇ ਮੋਹ ਵਿੱਚ, ਸੰਸਾਰ ਦੇ ਮੋਹ ਵਿੱਚ ਫਸ ਜਾਵਾਂਗਾ, ਡੋਲ ਜਾਵਾਂਗਾ। ਪਰ ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ, ਮੈਂ ਆਪਣੇ ਗੁਰੂ ਨੂੰ ਅੱਖਾਂ ਦੇ ਸਾਹਮਣੇ ਵੇਖਾਂ ਤਾਂ ਮੈਨੂੰ ਡਰ ਨਹੀਂ ਲੱਗੇਗਾ। ਤਾਂ ਉਹਦੀ ਆਖਰੀ ਖੁਆਇਸ਼ ਪੂਰੀ ਕੀਤੀ, ਆਰੇ ਨੂੰ ਤਿੱਖਾ ਕੀਤਾ ਗਿਆ, ਜਪਜੀ ਸਾਹਿਬ ਜੀ ਦਾ ਜਾਪ ਆਰੰਭ ਹੋਇਆ। ਆਖਰੀ ਪੌੜੀ 40ਵੀਂ ਪੌੜੀ ਤੇ ਜਾ ਕੇ ਗਏ ਮਸਕਤ ਘਾਲ ਕਰਦਿਆਂ ਜਦੋਂ ਆਖਰੀ ਪੌੜੀ ਤੇ ਪਹੁੰਚੇ ਤਾਂ ਜ਼ਾਲਮਾਂ ਨੇ ਸਰੀਰ ਦੇ ਦੋ ਫਾੜ ਕਰ ਦਿੱਤੇ। ਕਹਿੰਦੇ ਦੋ ਫਾੜ ਹੋਏ ਸਰੀਰ ਦੇ ਵਿੱਚੋਂ ਵੀ ਆਤਮਾ ਦੇ ਵਿੱਚੋਂ ਆਵਾਜ਼ ਆ ਰਹੀ ਹੈ। ਅਜੇ ਪ੍ਰਾਣ ਨਹੀਂ ਨਿਕਲੇ, ਸਰੀਰ ਦੇ ਦੋ ਫਾੜ ਹੋ ਗਏ, ਸੁੱਕੀ ਲੱਕੜ ਤਾਂ ਜ਼ਾਲਮਾਂ ਨੇ ਚੀਰ ਦਿੱਤਾ। ਕੋ ਸਤਿਗੁਰ ਦੇ ਨਾਲ ਪ੍ਰੇਮ ਹੋਇਆ। ਰਤੇ ਸਹੀ ਜੇ ਮੁਖ ਨਾ ਮੜਨ, ਉਹ ਮੁਖ ਨਹੀਂ ਮੋੜਦੇ ਜਿਨ੍ਹਾਂ ਨੂੰ ਤੇਰੇ ਨਾਮ ਦਾ ਰੰਗ ਚੜ੍ਹ ਗਿਆ, ਜਿਨੀ ਸੰਜਾਤਾ ਸਾਈਂ, ਜਿਨ੍ਹਾਂ ਦੇ ਤੂੰ ਹਿਰਦੇ ਵਿੱਚ ਵਸ ਗਿਆ ਹੈ, ਜਿਨ੍ਹਾਂ ਨੂੰ ਭਰੋਸਾ ਹੋ ਗਿਆ ਤੇਰੇ ਤੇ। ਸੋ ਇਸ ਪ੍ਰਕਾਰ ਸੂਰਮੇ ਭਾਈ ਮਤੀ ਦਾਸ ਨੇ ਨਿਕਲੇ, ਜਿਨ੍ਹਾਂ ਦੇ ਸਰੀਰ ਨੂੰ ਚੀਰਨ ਨਾਲ ਵੀ ਇਹ ਰੰਗ ਨਹੀਂ ਉਤਰਿਆ। ਇੰਨਾ ਪੱਕਾ ਰੰਗ ਗੁਰੂ ਦੇ ਨਾਮ ਦਾ ਚੜ੍ਹਿਆ, ਬਾਣੀ ਦਾ ਰੰਗ ਚੜ੍ਹਿਆ, ਸਰੀਰ ਦੇ ਦੋ ਫਾੜ ਹੋ ਗਏ ਨੇ, ਪਰ ਜ਼ਾਲਮ ਉਹ ਜਲਾਦ ਕੰਬ ਗਏ। ਕਹਿੰਦੇ ਸੁੱਕੀ ਲੱਕੜ ਦੀ ਤਰ੍ਹਾਂ ਇਹ ਗੁਰੂ ਦੇ ਪਿਆਰੇ ਦਾ ਸਰੀਰ ਅਸੀਂ ਦੋ ਫਾੜ ਕਰ ਦਿੱਤਾ, ਪਰ ਅਜੇ ਵੀ ਇਹ ਭੈ ਤੋਂ ਨਿਰਵੈਰ ਹੈ, ਇਹ ਨਿਰਭੈ ਹੈ, ਡਰਦਾ ਹੀ ਨਹੀਂ ਹੈ। ਇਹਦੇ ਚਿਹਰੇ ਉੱਤੇ ਮੌਤ ਦਾ ਰਤਾ ਭਰ ਵੀ ਖੌਫ ਨਹੀਂ ਹੈ। ਕਹਿੰਦੇ ਇਹ ਕਿਹੋ ਜਿਹੇ ਗੁਰੂ ਦੇ ਸਿੱਖ ਨੇ ਜਿਹੜੇ ਇੱਕ ਗੁਰੂ ਵਾਸਤੇ ਆਪਣੇ ਸਰੀਰਾਂ ਦਾ ਬਲੀਦਾਨ ਦੇ ਰਹੇ ਨੇ। ਸਤਿਗੁਰ ਪਾਤਸ਼ਾਹ ਜੀ ਵੱਲ ਵੇਖਣਾ ਕੀਤਾ, ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨ ਲਹੇ ਸੁਭਾਗਾ। ਤਾਂ ਗੁਰੂ ਪਾਤਸ਼ਾਹ ਕਹਿੰਦੇ ਭਾਈ ਜਲਾਦੋ, ਤੁਸੀਂ ਤਾਂ ਬਹੁਤ ਛੇਤੀ ਡਰ ਗਏ ਹੋ। ਅੱਜ ਤਾਂ ਇੱਕ ਸਿੱਖ ਨੇ ਹੀ ਆਪਦਾ ਸੱਚ ਦਾ ਪਹਿਰਾ ਦੇਣਾ ਕੀਤਾ ਹੈ, ਇਹਨਾਂ ਦੇ ਅੰਦਰ ਨਾਮ ਦਾ ਰੰਗ ਚੜ੍ਹ ਗਿਆ ਹੈ, ਇਹਨਾਂ ਨੂੰ ਮੌਤ ਦਾ ਕੋਈ ਖੌਫ ਨਹੀਂ ਹੈ। ਤੋ ਮੌਤ ਤੁਸੀਂ ਸਰੀਰ ਨੂੰ ਦੇ ਸਕਦੇ ਹੋ, ਆਤਮਾ ਨਹੀਂ ਮਰਦੀ ਹੈ, ਇਹਨਾਂ ਦੀ ਆਤਮਾ ਅਮਰ ਹੈ। ਤੁਸੀਂ ਸਰੀਰ ਨੂੰ ਦੰਡ ਦੇ ਰਹੇ ਹੋ, ਸਰੀਰ ਨੂੰ ਦੁੱਖ ਦੇ ਰਹੇ ਹੋ ਇਹਨਾਂ ਦੇ, ਪਰ ਇਹ ਦੁੱਖ ਦੇ ਨਾਲ ਕਹਿੰਦੇ ਇਹਨਾਂ ਦੀ ਆਤਮਾ ਤੇ ਕੋਈ ਅਸਰ ਨਹੀਂ ਹੁੰਦਾ। ਇਹਨਾਂ ਦਾ ਮਨ ਹੈ ਜਿਹੜਾ ਗੁਰੂ ਦੇ ਪ੍ਰੇਮ ਰੰਗ ਦੇ ਵਿੱਚ ਰੰਗਿਆ ਗਿਆ, ਵੱਡਿਆਂ ਭਾਗਾਂ ਵਾਲੇ ਹੋ ਗਏ ਨੇ, ਇਹਨਾਂ ਦੇ ਮੌਤ ਦਾ ਡਰ ਮਨ ਦੇ ਵਿੱਚੋਂ ਨਿਕਲ ਗਿਆ ਹੈ। ਆਤਮ ਜਿਣੇ ਸਗਲ ਵਸ ਤਾਂਗੈ, ਇਹਨਾਂ ਨੇ ਮਨ ਨੂੰ ਵਸ ਵਿੱਚ ਕਰਕੇ ਆਤਮਾ ਨੂੰ ਗੁਰੂ ਦੇ ਕਹਿਣੇ ਵਿੱਚ ਰੱਖ ਲਿਆ ਹੈ।
ਇਹ ਗੁਰੂ ਦੇ ਕਹਿਣੇ ਵਿੱਚ ਹੋ ਗਏ ਨੇ। ਬਸ ਤਾਂ ਕੈ ਜਾਂ ਕਾ ਸਤਿਗੁਰ ਪੂਰਾ। ਇਹਨਾਂ ਨੇ ਇਕੱਲੇ ਨਿਰੰਕਾਰ ਦਾ ਆਸਰਾ ਲਿਆ ਹੋਇਆ ਹੈ। ਇਸ ਕਰਕੇ ਜਲਾਦਾਂ ਨੂੰ ਤੇਗ ਬਹਾਦਰ ਮਹਾਰਾਜ ਕਹਿੰਦੇ, ਭਾਈ ਇਹ ਤੁਹਾਡੇ ਸਰੀਰ ਦੇ ਕਸ਼ਟਾਂ ਤੋਂ ਡਰਨ ਵਾਲੇ ਨਹੀਂ, ਇਹਨਾਂ ਦੇ ਅੰਦਰ ਉਹ ਪਰਮਾਤਮਾ ਦੀ ਜੋਤ ਟਿਕ ਗਈ ਹੈ, ਉਹ ਅੰਮ੍ਰਿਤ ਨਾਮ ਟਿਕ ਗਿਆ ਹੈ ਜਿਹਦੇ ਨਾਲ ਮੁਕਤੀ ਮਿਲਣੀ ਹੈ। ਜਿਹੜਾ ਨਿਰਭਉ ਹੈ, ਨਿਰਵੈਰ ਹੈ, ਨਾ ਕਿਸੇ ਤੋਂ ਡਰਦਾ ਨਾ ਕਿਸੇ ਨੂੰ ਡਰਾਉਂਦਾ। ਇਹਨਾਂ ਨੇ ਸੱਚ ਦੇ ਨਾਲ ਪ੍ਰੇਮ ਪਾ ਲਿਆ। ਆਤਮ ਜੀਤਾ ਗੁਰਮਤੀ ਗੁਣ ਗਾਏ ਗੋਬਿੰਦ। ਇਹਨਾਂ ਦੀ ਰਸਨਾ ਪਲ ਪਲ ਸਾਹ ਸਾਹ ਦੇ ਨਾਲ ਉਹ ਗੋਬਿੰਦ ਦੇ ਗੁਣ ਗਾ ਰਹੀ ਹੈ। ਇਸ ਕਰਕੇ ਇਹਨਾਂ ਨੂੰ ਤੁਹਾਡੀ ਇਹ ਸਰੀਰਕ ਮੌਤ ਦਾ ਕੋਈ ਖੌਫ ਨਹੀਂ ਰਿਹਾ। ਇਹ ਅੰਦਰੋਂ ਪ੍ਰੇਮ ਰੰਗ ਦੇ ਵਿੱਚ ਰੰਗੇ ਗਏ ਨੇ। ਠਾਕੁਰ ਗਾਈਐ ਆਤਮ ਰੰਗ, ਆਤਮ ਮਨ ਦੇ ਰੰਗ ਦੇ ਵਿੱਚ, ਬਾਣੀ ਦੇ ਪ੍ਰੇਮ ਦੇ ਰੰਗ ਦੇ ਵਿੱਚ ਰੰਗ ਚੜ੍ਹ ਗਿਆ ਇਹਨਾਂ ਨੂੰ। ਇਹਨਾਂ ਦੇ ਹੁਣ ਰੋਮ ਰੋਮ ਦੇ ਵਿੱਚੋਂ ਗੁਰੂ ਗਰੀਬ ਨਵਾਜ ਦੀ ਆਵਾਜ਼, ਅੰਮ੍ਰਿਤ ਬਾਣੀ ਦੀ ਆਵਾਜ਼ ਆ ਰਹੀ ਹੈ। ਰੋਮ ਰੋਮ ਦੇ ਵਿੱਚੋਂ ਬਾਣੀ ਜਪਜੀ ਸਾਹਿਬ ਦੇ ਸ਼ਲੋਕ, ਜਪਜੀ ਸਾਹਿਬ ਦੀਆਂ ਪੌੜੀਆਂ ਦੀ ਆਵਾਜ਼ ਆ ਰਹੀ ਹੈ। ਇਹਨਾਂ ਦੇ ਰੋਮ ਰੋਮ ਦੇ ਵਿੱਚੋਂ ਪਰਮਾਤਮਾ ਵਸ ਗਿਆ ਹੈ। ਮਨ ਦੇ ਰੰਗ, ਮਨ ਨੂੰ ਰੰਗ ਸੱਚੇ ਪ੍ਰੇਮ ਦਾ, ਧਰਮ ਦਾ ਰੰਗ ਚੜ੍ਹ ਗਿਆ, ਜਸ ਨੂੰ ਗਾਉਣਾ ਚਾਹੀਦਾ। ਆਪ ਠਾਕੁਰ ਗਾਈਐ, ਹੇ ਪਰਮਾਤਮਾ, ਹੇ Waheguru, ਤੇਰਾ ਨਾਮ ਹੈ ਜਿਹੜਾ ਬੜਾ ਮਿੱਠਾ ਹੈ। ਤੇਰੇ ਮਿੱਠੇ ਨਾਮ ਦਾ ਇਹੋ ਜਿਹਾ ਰੰਗ ਚੜ੍ਹਿਆ ਸਾਨੂੰ, ਸਾਨੂੰ ਮੌਤ ਵੀ ਡਰਾ ਨਹੀਂ ਰਹੀ। ਸਰਣੀ ਪਾਵਨ, ਤੇਰੇ ਚਰਨਾਂ ਵਿੱਚ ਆਉਣ ਦੇ ਨਾਲ, ਨਾਮ ਧਿਆਵਣ। ਹੁਣ ਰੋਜ਼ ਨਾਮ ਜਪਦੇ ਹਨ, ਰੋਜ਼ ਤੇਰੀ ਅੰਮ੍ਰਿਤ ਬਾਣੀ ਪੜ੍ਹਦੇ ਆ। ਸਹਿਜ ਸਮਾਵਨ ਸੰਗ, ਨਿਮਰਤਾ ਵਿੱਚ ਆ ਗਏ ਆ। ਸਾਡੇ ਅੰਦਰੋਂ ਹਉਮੈ ਦਾ ਰੋਗ ਖਤਮ ਹੋ ਗਿਆ, ਸਾਡੀ ਮੈਂ ਮਰ ਗਈ ਹੈ। ਹੁਣ ਸਾਡਾ ਮਨ ਤੂੰ ਹੀ ਤੂੰ ਕਹਿ ਰਿਹਾ ਹੈ। ਜਿੱਥੇ ਤੂੰ ਹੀ ਤੂੰ ਹੋ ਗਿਆ ਸਤਿਗੁਰ ਪਾਤਸ਼ਾਹ ਫਿਰ ਉੱਥੇ ਮੈਂ ਨੂੰ ਤਾਂ ਸਰੀਰ ਨੂੰ ਤਾਂ ਰੋਗ ਲੱਗਣਾ ਹੀ ਨਹੀਂ ਹੈ। ਸਤਿਗੁਰ ਕਹਿੰਦੇ ਉੱਥੇ ਸਰੀਰ ਨੂੰ ਤਾਂ ਰੋਗ ਆਉਣਾ ਹੀ ਨਹੀਂ ਹੈ। ਮੈਂ ਕਰਕੇ ਮੇਰੀ ਮੇਰੀ ਕਰਦਿਆਂ ਦਾ ਦੁੱਖ ਲੱਗਦਾ ਨਾ, ਮੇਰੀ ਮੇਰੀ ਜਦੋਂ ਕਹਿੰਦੇ ਆ ਮੇਰਾ ਸਭ ਕੁਝ ਹੈ, ਜਦੋਂ ਚੀਜ਼ ਖਰਾਬ ਹੋ ਗਈ ਜਾਂ ਕੋਈ ਖੁੱਸ ਜਾਂਦੀ ਹੈ, ਖੋ ਜਾਂਦੀ ਹੈ, ਘਾਟਾ ਪੈਂਦਾ, ਫਿਰ ਮੈਂ ਵਾਲਾ ਬੰਦਾ ਜ਼ਿਆਦਾ ਪਛਤਾਉਂਦਾ, ਹਾਏ ਮੇਰਾ ਨੁਕਸਾਨ ਹੋ ਗਿਆ, ਹਾਏ ਮੇਰਾ ਘਾਟਾ ਪੈ ਗਿਆ। ਪਰ ਸਤਿਗੁਰ ਕਹਿੰਦੇ ਇਹ ਸਿੱਖ ਨੇ ਗੁਰੂ ਦੇ, ਇਹਨਾਂ ਦੇ ਅੰਦਰੋਂ ਤੂੰ ਦੀ ਆਵਾਜ਼ ਆਉਂਦੀ ਹੈ। ਇਹਨਾਂ ਦਾ ਪ੍ਰੇਮ ਹੈ ਜਿਹੜਾ ਤੂੰ ਦੇ ਨਾਲ ਪੈ ਗਿਆ, ਜਿਹੜਾ ਹਾਜ਼ਰ ਨਾਜ਼ਰ ਹੈ, ਜਿਹੜਾ ਨਾ ਕਦੇ ਜੰਮਦਾ ਨਾ ਕਦੇ ਮਰਦਾ। ਜਲਾਦੋ ਤੁਸੀਂ ਮੇਰੇ ਸਿੱਖਾਂ ਨੂੰ ਜਿੰਨਾ ਮਰਜ਼ੀ ਕੋਹ ਕੋਹ ਕੇ ਪਰਖ ਲਓ, ਪਰ ਇਹ ਡਰਦੇ ਨਹੀਂ, ਇਹ ਡੋਲਣਾ ਨਹੀਂ। ਇਹ ਸੂਰਮੇ ਨੇ, ਇਹ ਯੋਧੇ ਨੇ ਅਸਲੀ। ਇੱਕ ਖੇਡ ਦੇ ਮੈਦਾਨ ਦੇ ਸੂਰਮੇ ਨੇ, ਇੱਕ ਲੜਾਈ ਜੰਗ ਦੇ ਮੈਦਾਨ ਦੇ ਸੂਰਮੇ ਨੇ। ਸਤਿਗੁਰ ਕਹਿੰਦੇ ਪਰ ਇਹ ਸੂਰਮੇ ਮੇਰੇ ਯੋਧੇ ਨੇ। ਤਿੱਥੇ ਯੋਧ ਮਹਾਬਲ ਸੂਰ, ਤਿਨ ਮੈਂ ਰਾਮ ਰਿਹਾ ਭਰਪੂਰ। ਇਹਨਾਂ ਦੇ ਅੰਦਰ ਪਰਮਾਤਮਾ ਵਸ ਗਿਆ ਹੈ। ਇਹ ਸਰੀਰ ਰੂਪੀ ਫਿਰਦੇ ਨੇ। ਤੁਸੀਂ ਸਰੀਰ ਨੂੰ ਕੱਟ ਦਿੱਤਾ ਹੈ, ਸਰੀਰ ਨੂੰ ਕਸ਼ਟ ਦੇ ਸਕਦੇ ਹੋ, ਪਰ ਇਹਨਾਂ ਦੀ ਆਤਮਾ ਪਰਮਾਤਮਾ ਦੇ ਨਾਲ ਜੁੜ ਚੁੱਕੀ ਹੈ। ਇਹਨਾਂ ਦੇ ਸਹਿਜ ਸਮਾਵਨ ਸੰਗ ਪਰਮਾਤਮਾ ਸਦਾ ਹੀ ਨਾਲ ਰਹਿੰਦਾ ਹੈ, ਹਾਜ਼ਰ ਨਾਜ਼ਰ ਰਹਿੰਦਾ। ਇਹਨਾਂ ਦੀ ਰਸਨਾ ਦੇ ਉੱਤੇ ਗੁਰੂ ਨਾਨਕ ਵਸਦਾ ਹੈ। ਰਹਾਉ। ਜਨ ਕੇ ਚਰਨ ਵਸੇ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਸੰਤ ਜਨਾਂ ਦੇ ਚਰਨ, ਹੇ ਪਾਤਸ਼ਾਹ, ਆਪ ਜੀ ਦੀ ਅੰਮ੍ਰਿਤ ਬਾਣੀ ਦੇ ਚਰਨ ਨੇ ਜਿਹੜੇ, ਜਨ ਕੇ ਚਰਨ ਤੇਰੇ ਨਾਮ ਜਪਣ ਵਾਲਿਆਂ ਦੀ ਸੰਗਤ ਕਰਨ ਕਰਕੇ ਵਸੇ ਮੇਰੇ ਹੀਅਰੇ, ਮੇਰੇ ਹਿਰਦੇ ਵਿੱਚ ਮਹਾਰਾਜ ਜੀਓ ਆਪ ਜੀ ਦਾ ਨਾਮ ਟਿਕ ਗਿਆ ਹੈ, ਵਸ ਗਿਆ ਹੈ। ਸੰਗ ਪੁਨੀਤਾ ਦੇਹੀ, ਇਹ ਸਰੀਰ ਜਿਹੜਾ ਪਾਪੀ ਸੀ ਸਤਿਗੁਰ ਜੀਓ, ਇਹ ਪਾਪੀ ਤੋਂ ਪਵਿੱਤਰ ਹੋ ਗਿਆ, ਇਹ ਪਤਿਤ ਤੋਂ ਪਵਿੱਤਰ ਕਰ ਦਿੱਤਾ ਤੁਸੀਂ। ਇਹ ਦੇਹੀ ਹੁਣ ਮੇਰੀ ਨਹੀਂ ਰਹੀ, ਇਹ ਦੇਹੀ ਦੇ ਉੱਤੇ ਹੁਕਮ ਤੁਹਾਡਾ ਚੱਲਦਾ ਹੈ। ਇਹ ਦੇਹੀ ਸਰੀਰ ਹੈ ਜਿਹੜਾ ਮੇਰਾ ਪਵਿੱਤਰ ਹੋ ਗਿਆ ਤੁਹਾਡੇ ਅੰਮ੍ਰਿਤ ਨਾਮ ਜਪਣ ਦੇ ਨਾਲ। ਹੁਣ ਮਨ ਦੇ ਵਿੱਚੋਂ ਤੂੰ ਹੀ ਤੂੰ ਦੀ ਆਵਾਜ਼ ਆ ਰਹੀ ਹੈ ਹਰ ਥਾਂ ਦੇ ਉੱਤੇ ਸਤਿਗੁਰ ਪਾਤਸ਼ਾਹ ਜੀਓ। ਜਨ ਚਰਨ ਕਮਲ ਸਿਉ ਲਾਗੋ ਮਨਾ, ਮੇਰਾ ਮਨ ਤੁਹਾਡੇ ਚਰਨਾਂ ਦੇ ਵਿੱਚ ਜੁੜ ਚੁੱਕਿਆ ਹੈ ਪਾਤਸ਼ਾਹ ਗਰੀਬ ਨਵਾਜ। ਆਹ ਤੁਹਾਡੀ ਕਿਰਪਾ ਹੋਈ ਹੈ, ਤੁਹਾਡੀ ਕਿਰਪਾ ਦਾ ਸਦਕਾ ਉਸ ਸ਼ਾਂਤ ਆਤਮਾ ਸਤ ਸਰੂਪ ਸਤਿਗੁਰੂ ਜੀ ਸੰਗਤ ਕਰਨ ਕਰਕੇ ਜਿਹੜੀ ਮੇਰੀ ਮਨ ਦੇ ਵਿੱਚ ਮੈਂ ਸੀ ਮੇਰੀ, ਉਹ ਮਰ ਗਈ ਹੈ। ਤੇਰੀ ਸੰਗਤ ਦੇ ਵਿੱਚੋਂ ਮੈਨੂੰ ਆਤਮਿਕ ਸਰੂਪ ਪ੍ਰਾਪਤ ਹੋਇਆ, ਨਿਮਰਤਾ ਪ੍ਰਾਪਤ ਹੋ ਗਈ ਹੈ। ਤੁਹਾਡੇ ਸ਼ਰਨ ਵਿੱਚ ਆਉਣ ਦੇ ਨਾਲ, ਸੰਗਤ ਵਿੱਚ ਬੈਠਣ ਦੇ ਨਾਲ ਮੇਰੀ ਮੈਂ ਦੂਰ ਹੋ ਗਈ ਹੈ। ਮੇਰੇ ਅੰਦਰੋਂ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਨਾਹੀ। ਸਤਿਗੁਰੂ ਜਿਹੜਾ ਵੱਡੀ ਬਿਮਾਰੀ ਹੈ ਸਭ ਨੂੰ ਹਉਮੈ ਦੀ, ਮੈਂ ਦੀ, ਉਹ ਮੇਰੇ ਤਨ ਦੇ ਵਿੱਚੋਂ ਵਿਸਰ ਗਈ ਹੈ। ਉਹ ਮਨ ਮੇਰਾ ਮਰ ਚੁੱਕਿਆ ਹੈ। ਹੁਣ ਮੇਰੇ ਮਨ ਦੇ ਵਿੱਚ ਤੁਹਾਡਾ ਸਹਿਜ ਵਾਲਾ ਸੁਭਾਅ ਆ ਗਿਆ ਹੈ। ਇਹ ਸਰੀਰ ਨਾਲ ਮੋਹ ਸੀ, ਉਹ ਸਰੀਰ ਦਾ ਮੋਹ ਵੀ ਖਤਮ ਹੋ ਗਿਆ। ਹੁਣ ਇਹ ਸਰੀਰ ਵੀ ਪਵਿੱਤਰ ਹੋ ਗਿਆ। ਇਹ ਸਰੀਰ ਦੇ ਉੱਪਰ ਤੁਹਾਡਾ ਹੁਕਮ ਚੱਲਦਾ ਹੈ। ਸੰਗ ਪੁਨੀਤਾ ਦੇਹੀ, ਤੁਹਾਡੀ ਕਿਰਪਾ ਦੇ ਨਾਲ ਸਤਿਗੁਰ ਪਾਤਸ਼ਾਹ ਇਹ ਸਰੀਰ ਮੇਰਾ ਪਵਿੱਤਰ ਹੋ ਗਿਆ ਹੈ। ਹੁਣ ਸਰੀਰ ਦੇ ਵਿੱਚੋਂ ਮੈਂ ਮਰ ਗਈ ਹੈ। ਹਉਮੈ ਜਿਹਦੇ ਕਰਕੇ ਮੈਨੂੰ ਰੋਗ ਲੱਗਦੇ ਸੀ, ਮੈਨੂੰ ਤਕਲੀਫ ਹੁੰਦੀ ਸੀ, ਹੁਣ ਸਤਿਗੁਰ ਜੀ ਇਹਦੇ ਸਰੀਰ ਦੇ ਵਿੱਚੋਂ ਤੂੰ ਹੀ ਤੂੰ ਦੀ ਆਵਾਜ਼ ਆਉਂਦੀ ਹੈ। ਹੁਣ ਮੇਰੇ ਤਨ ਦੇ ਦੋ ਦਫਾੜ ਹੋਣ ਤੋਂ ਬਾਅਦ ਵੀ ਮੈਨੂੰ ਕੋਈ ਤਕਲੀਫ ਨਹੀਂ ਹੋ ਰਹੀ। ਕਿਉਂ? ਜਿੰਨਾ ਚਿਰ ਮਨ ਮੇਰਾ ਮੇਰਾ ਕਹਿੰਦਾ, ਉਨਾ ਚਿਰ ਮਨ ਨੂੰ ਦੁੱਖ ਲੱਗਦਾ ਹੈ। ਹੁਣ ਮਨ ਵੇਚੈ ਸਤਿਗੁਰ ਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸਤਿਗੁਰੂ ਜੀ, ਮਨ ਤਾਂ ਮੈਂ ਤੁਹਾਨੂੰ ਦੇ ਦਿੱਤਾ ਹੈ, ਹੁਣ ਮੈਨੂੰ ਤਕਲੀਫ ਕਾਹਦੀ ਹੋਣੀ ਹੈ? ਮੇਰੀ ਮੈਂ ਮਰ ਗਈ ਹੈ, ਹੁਣ ਮੇਰੇ ਕਾਰਜ ਰਾਸ, ਮੈਂ ਤੁਹਾਡੇ ਸੱਚ ਦੇ ਰਸਤੇ ਤੇ ਚੱਲ ਪਿਆ ਹਾਂ। ਜਨ ਕੀ ਧੂਰ ਦਿਓ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਹੇ ਕਿਰਪਾ ਨਿਧਾਨ ਅਕਾਲ ਸਰੂਪ ਅਕਾਲ ਪੁਰਖ ਵਾਹਿਗੁਰੂ, ਹੁਣ ਤਾਂ ਆਖਰੀ ਅਰਦਾਸ ਹੈ ਤੁਹਾਡੇ ਚਰਨਾਂ ਦੇ ਵਿੱਚ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਹੇ ਦਿਆਲੂ ਕਿਰਪਾਲੂ ਪਾਤਸ਼ਾਹ ਅਕਾਲ ਪੁਰਖ ਜੀਓ, ਮੈਨੂੰ ਆਪਣੇ ਉਹ ਗੁਰਮੁਖ ਪਿਆਰਿਆਂ ਦੇ ਚਰਨਾਂ ਦੀ ਧੂੜ ਬਖਸ਼ ਦਿਓ। ਨਿਧ, ਤੁਸੀਂ ਗੁਣਾਂ ਦੇ ਖਜ਼ਾਨੇ ਹੋ, ਸਮੁੰਦਰ ਹੋ ਪਾਤਸ਼ਾਹ, ਤੁਹਾਡੇ ਵਾਲੇ ਗੁਣ ਮੇਰੇ ਹਿਰਦੇ ਵਿੱਚ ਟਿਕੇ ਰਹਿ ਜਾਣ। ਨਾਨਕ ਕੈ ਸੁਖ ਇਹੀ। ਸਤਿਗੁਰੂ ਜੀ, ਆਹੀ ਸੁੱਖ ਮੰਗਦਾ ਕਿ ਮੇਰਾ ਮਨ ਹੈ, ਜਿਹੜੀ ਜ਼ਿੰਦਗੀ ਰਹਿ ਗਈ ਹੈ, ਇਹ ਤੁਹਾਡੇ ਗੁਣਾਂ ਦੇ ਨਾਲ ਭਰਪੂਰ ਹੋ ਜਾਵੇ। ਤੁਹਾਡੇ ਅੰਦਰ ਵਾਲੇ ਗੁਣ, ਨਿਮਰਤਾ ਵਾਲੇ, ਸਹਿਜ ਵਾਲੇ, ਸਤਿਗੁਰੂ ਜੀ ਮੇਰੇ ਮਨ ਵਿੱਚ ਵੀ ਟਿਕ ਜਾਵੇ, ਮੇਰਾ ਮਨ ਵਸ ਜਾਵੇ। ਸੰਤਾਂ ਦੀ ਧੂੜ ਦੇਣੀ ਕਰੋ, ਗੁਰਮੁਖ ਪਿਆਰਿਆਂ ਦਾ ਸੰਗਤ ਬਖਸ਼ੋ। ਚਰਨ ਧੂੜ ਸੁੱਖ ਦੇਣ ਵਾਲੀ ਹੋਵੇ, ਜਿਨ੍ਹਾਂ ਦੇ ਮਨ ਦੇ ਵਿੱਚੋਂ ਸਾਰੇ ਇੱਕੋ ਰਸ ਦੇ ਨਾਲ ਆਪ ਜੀ ਦਾ ਨਾਮ ਜਪਣ ਵਾਲੇ ਹੋਣ, ਉਹਨਾਂ ਦੇ ਨਾਲ ਮੈਨੂੰ ਮਿਲਾਉਣਾ ਕਰਿਓ। ਉਹ ਗੁਰਮੁਖ ਪਿਆਰਿਆਂ ਦੀਆਂ ਬਰਕਤਾਂ ਦੇ ਵਿੱਚੋਂ ਸਤਿਗੁਰੂ ਜੀ ਮੈਂ ਧੂੜ ਲੈ ਕੇ ਰਹਿੰਦੇ ਮਨ ਦੇ ਵਿਕਾਰਾਂ ਨੂੰ ਵੀ ਅਪਵਿੱਤਰਾਂ ਤੋਂ ਪਵਿੱਤਰ ਬਣਾ ਲਵਾਂ। ਸਤਿਗੁਰ ਪਾਤਸ਼ਾਹ, ਮੇਰਾ ਜੀਵਨ ਤੁਹਾਡੇ ਚਰਨਾਂ ਵਿੱਚ ਪ੍ਰਵਾਨ ਹੋ ਜਾਵੇ। ਕੋਈ ਤੀਰਥ ਇਸ ਦਾ ਮੁਕਾਬਲਾ ਨਹੀਂ ਕਰ ਸਕਦਾ। ਪਾਤਸ਼ਾਹ ਕਹਿੰਦੇ, ਜਿਹਨੇ ਮਨ ਨੂੰ ਜਿੱਤ ਲਿਆ, ਮਨ ਜੀਤੈ ਜਗ ਜੀਤ। ਮਨ ਦੀ ਸਾਰੀ ਖੇਡ ਹੈ। ਪਾਤਸ਼ਾਹ ਕਹਿੰਦੇ ਮਨ ਨੂੰ ਬਸ ਵਿੱਚ ਕਰਨਾ ਹੈ। ਜਿਸ ਤਰ੍ਹਾਂ ਭਾਈ ਮਤੀ ਦਾਸ ਨੇ ਮਨ ਨੂੰ ਬਸ ਵਿੱਚ ਕਰ ਲਿਆ, ਮਨ ਦੇ ਬਸ ਵਿੱਚ ਕਰਨਾ ਇਹ ਸਮਝ ਲਿਆ ਵੀ ਮੇਰਾ ਮੁਖ ਮੇਰੇ ਗੁਰੂ ਸਾਹਿਬ ਵੱਲ ਹੋ ਜਾਵੇ। ਸਰੀਰ ਦੇ ਦੋ ਫਾੜ ਹੋ ਗਏ ਪਰ ਕੋਈ ਪਰਵਾਹ ਨਹੀਂ ਹੋਈ। ਸਰੀਰ ਦੋ ਲੱਕੜੀ ਦੀ ਸੁੱਕੀ ਦੀ ਤਰ੍ਹਾਂ ਚੀਰ ਦਿੱਤਾ ਜ਼ਾਲਮਾਂ ਨੇ, ਪਰ ਕਹਿੰਦੇ ਟੇਕ ਇੱਕ ਰੱਖੀ ਹੈ ਨਾ, ਗੁਰੂ ਦੇ ਮੁਖ ਵੱਲ ਆਪਦਾ ਮੁਖ ਕਰ ਲਿਆ, ਬਸ ਜਪਜੀ ਸਾਹਿਬ ਆਰੰਭ ਕਰ ਜਪਾ ਜਪ ਜਿਉ ਜਿਉ ਪੌੜੀ ਦਰ ਪੌੜੀ ਅੱਗੇ ਵਧਦੇ ਗਏ, ਆਰਾ ਵੀ ਨਾਲ ਦੀ ਨਾਲ ਉਸੇ ਤਰ੍ਹਾਂ ਸਰੀਰ ਨੂੰ ਕੱਟਦਾ ਚਲੇ ਗਿਆ। ਸਤਿਗੁਰ ਪਾਤਸ਼ਾਹ, ਮੈਨੂੰ ਉਹਨਾਂ ਗੁਰਮੁਖ ਪਿਆਰਿਆਂ ਦੀ ਸੰਗਤ, ਆਪ ਜੀ ਦੇ ਅੰਮ੍ਰਿਤ ਵੇਲੇ ਜਾਗਣ ਦੀ ਦਾਤ, ਆਪ ਜੀ ਵਾਲੇ ਅੰਮ੍ਰਿਤ ਵਾਲੇ ਗੁਣ ਮੇਰੀ ਝੋਲੀ ਵਿੱਚ ਪਾ ਦਿਓ। ਤੁਸੀਂ ਗੁਣਾਂ ਦੇ ਖਜ਼ਾਨੇ ਹੋ। ਗੰਗਾ ਜਮਨਾ ਗੋਦਾਵਰੀ ਸਰਸਤੀ ਤੇ ਕਰੇ ਉਦਮ, ਧੂਰ ਸਾਧੂ ਕੀ ਤਾਈ, ਕਿਲ ਵਿਖ ਮੈਲ ਭਰੇ ਪਰੇ ਹਮਰੇ। ਸਤਿਗੁਰ ਪਾਤਸ਼ਾਹ, ਜਿਵੇਂ ਗੰਗਾ ਜਮਨਾ ਸਰਸਵਤੀ ਤਿੰਨੋਂ ਸੰਗਮ ਹੈ ਨਦੀਆਂ ਦਾ, ਤ੍ਰਿਵੇਣੀ ਦਾ, ਪੁਰਾਤਨ ਸਮੇਂ ਦੀ ਵਾਰਤਾ ਇਹ। ਸਤਿਗੁਰ ਕਹਿੰਦੇ ਸ਼ੁੱਧ ਪਾਣੀ ਹੁੰਦਾ ਸੀ, ਹੁਣ ਤਾਂ ਤਿੰਨਾਂ ਨਦੀਆਂ ਵਿੱਚ ਕੈਮੀਕਲ ਆਉਣ ਕਰਕੇ ਗੰਦ ਬਹੁਤ ਜ਼ਿਆਦਾ, ਦਰਿਆਵਾਂ ਵਿੱਚ ਗੰਦ ਪੈ ਗਿਆ। ਪਰ ਸਤਿਗੁਰੂ ਉਦਾਹਰਨ ਦਿੰਦੇ ਨੇ, ਕਹਿੰਦੇ ਅਜੇ ਵੀ ਉਹਦੇ ਵਿੱਚੋਂ ਚੱਲਦਾ ਪਾਣੀ ਨਦੀਆਂ ਦਰਿਆਵਾਂ ਦਾ ਹੌਲੀ ਹੌਲੀ ਵਹਿੰਦਾ ਵਹਿੰਦਾ ਧਰਤੀ ਵਿੱਚ ਸਮਾ ਕੇ ਪਵਿੱਤਰ ਹੋ ਕੇ ਥੱਲੇ ਤਲ ਦੇ ਵਿੱਚ ਚਲੇ ਜਾਂਦਾ, ਫਿਰ ਉਹ ਪਾਣੀ ਫਿਲਟਰ ਹੋ ਕੇ ਸਾਡੇ ਵਾਸਤੇ ਪੀਣ ਵਾਸਤੇ ਸ਼ੁੱਧ ਹੋ ਕੇ ਆ ਜਾਂਦਾ। ਇਹ ਸਤਿਗੁਰ ਪਾਤਸ਼ਾਹ ਇਸੇ ਤਰ੍ਹਾਂ ਕਿਲਬਿਖ ਮੈਲ ਭਰੇ ਹਮਰੇ ਵਿੱਚ, ਮਹਾਰਾਜ ਸਾਡੇ ਮਨਾਂ ਦੇ ਵਿੱਚ ਬੜੀ ਜ਼ਹਿਰ ਭਰੀ ਹੋਈ ਹੈ, ਈਰਖਾ ਦੇ ਭਰੇ ਪਏ ਆ, ਕਾਮ ਦੇ, ਕ੍ਰੋਧ ਦੇ, ਲੋਭ ਦੇ, ਮੋਹ ਦੇ, ਹੰਕਾਰ ਦੇ। ਸਤਿਗੁਰ ਪਾਤਸ਼ਾਹ ਸਾਡਾ ਮਨ ਇਹਨਾਂ ਦੁੱਖ ਦੇਣ ਵਾਲੀਆਂ ਵਸਤੂਆਂ ਦੇ ਨਾਲ ਭਰਿਆ ਪਿਆ, ਮੋਹ ਦੇ ਮਮਤਾ 'ਚ ਭਰੇ ਪਏ ਹਾਂ ਅਸੀਂ। ਕਿਰਪਾ ਕਰੋ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਜਿਸ ਤਰ੍ਹਾਂ ਸਾਧੂਆਂ ਦੀ ਧੂੜੀ, ਸਾਧੂਆਂ ਦੇ ਨਹਾਉਣ ਦੇ ਨਾਲ ਗੰਗਾ ਜਮਨਾ ਦਾ ਅਪਵਿੱਤਰ ਜਲ ਸ਼ੁੱਧ ਹੋ ਕੇ ਧਰਤੀ 'ਚ ਸਮਾ ਜਾਂਦਾ, ਉਹ ਮੈਲ ਕੱਟ ਕੇ ਰੇਤ ਵਿੱਚ ਰਲ ਜਾਂਦੀ ਹੈ। ਸਤਿਗੁਰ ਜੀਓ, ਸਾਨੂੰ ਵੀ ਆਪਣੇ ਗੁਰਮੁਖ ਪਿਆਰਿਆਂ ਦੀ ਸੰਗਤ ਬਖਸ਼ਿਓ। ਸਾਡੇ ਜੀਵਨ ਵਿੱਚ ਜਿਹੜੇ ਵਿਕਾਰ ਰਹਿ ਗਏ ਨੇ, ਮਨ ਮੈਲਾ ਹੋਇਆ ਹੋਇਆ, ਮਨ 'ਚ ਕੋਈ ਬੇਈਮਾਨੀ ਹੈ, ਕਿਸੇ ਪ੍ਰਕਾਰ ਦਾ ਕਿਸੇ ਪ੍ਰਤੀ ਈਰਖਾ ਹੈ, ਮਨ ਨੂੰ ਮੈਂ ਦਾ ਰੋਗ ਲੱਗਿਆ, ਗਰੀਬ ਨਵਾਜ ਇਹ ਮੈਲ ਕੱਟ ਦਿਓ। ਕਿਲਬਿਖ, ਇਹ ਪਾਪਾਂ ਦੀ ਮੈਲ ਸਾਡੀ ਲਹਿ ਜਾਵੇ, ਅਸੀਂ ਉਹਨਾਂ ਗੁਰਮੁਖ ਪਿਆਰਿਆਂ ਨਾਲ ਮਿਲ ਕੇ ਅੰਮ੍ਰਿਤ ਵੇਲੇ ਰੋਜ਼ ਦੀ ਸੰਗਤ ਕਰਨ ਵਾਲੇ ਬਣ ਜਾਈਏ। ਸਤਿਗੁਰ ਪਾਤਸ਼ਾਹ ਜੀ, ਇਹ ਸਾਡੀ ਬੇਨਤੀ ਪ੍ਰਵਾਨ ਕਰਨੀ ਕਰੋ। ਹੇ ਸੱਚੇ ਪਾਤਸ਼ਾਹ ਦੀਨ ਦਿਆਲ ਮਹਾਰਾਜ, ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ। ਆਪ ਕਰੋ ਕਿਰਪਾ, ਸਾਡੇ ਮਨ ਨੂੰ ਆਪ ਜੀ ਦੀ ਅੰਮ੍ਰਿਤ ਬਾਣੀ ਦਾ, Waheguru ਨਾਮ ਦਾ ਰੰਗ ਚੜ੍ਹ ਜਾਵੇ। ਅਸੀਂ ਵੀ ਪਾਤਸ਼ਾਹ ਜੀ ਆਪ ਜੀ ਦੀ ਇਹ ਬਖਸ਼ੀ ਹੋਈ ਜ਼ਿੰਦਗੀ ਨੂੰ ਸਫਲ ਕਰਕੇ ਤੁਹਾਡੇ ਨਾਮ ਦਾ ਰੰਗ ਚੜ੍ਹਾ ਕੇ ਤੁਹਾਡੇ ਚਰਨਾਂ ਨਾਲ ਜੁੜ ਜਾਈਏ। ਆਓ, ਸਤਿਗੁਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਅੱਜ ਅੰਮ੍ਰਿਤ ਵੇਲੇ ਦੀ ਕੜਾਹ ਪ੍ਰਸ਼ਾਦ ਦੀ ਸੇਵਾ ਦੀ ਵਾਰੀ ਸਰਦਾਰ ਗੁਰਚਰਨ ਸਿੰਘ ਦੇ ਪਰਿਵਾਰ ਵੱਲੋਂ ਹੈ। ਕੱਲ੍ਹ ਫੇਰ 2 ਤਰੀਕ ਦੀ ਗੁਰਚਰਨ ਸਿੰਘ ਦੇ ਪਰਿਵਾਰ ਦੀ ਵਾਰੀ ਹੈ। ਹੋ ਸਕਦਾ ਵੀ 1 ਤਰੀਕ ਦੀ ਸੇਵਾ ਇਹਨਾਂ ਨੇ ਬਦਲ ਕੇ ਲੈ ਲਈ ਹੋਵੇ, ਉਹ ਪਰਿਵਾਰ ਜਾਣਦਾ ਹੈ। ਆਓ ਸੰਗਤ, ਪਾਤਸ਼ਾਹ ਮਹਾਰਾਜ ਕਿਰਪਾ ਕਰਨੀ, ਅੰਮ੍ਰਿਤ ਵੇਲੇ ਦੀਆਂ ਦਾਤਾਂ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ੋ, ਸਰੀਰਾਂ ਨੂੰ ਚੜ੍ਹਦੀ ਕਲਾ, ਗੁਰੂ ਘਰ ਦਾ ਪਿਆਰ ਬਖਸ਼ੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। Waheguru ji ਕਾ ਖਾਲਸਾ, Waheguru ji ਕੀ ਫਤਿਹ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ।
ਬੋਲਣਾ ਜੀ। ਅਕਾਲ ਸ੍ਰੀ ਗੁਰੂ ਅਮਰਦਾਸ ਏਕ ਓੰਕਾਰ Waheguru ji ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਜੀ ਸਿਮਰੋ ਸ੍ਰੀ ਹਰਿ ਰਾਇ ਹਰਿ ਕ੍ਰਿਸ਼ਨ ਧਿਆਈਏ, ਪਿਛੇ ਸਾਹ ਦੁਖ ਜਾਏ ਤੇਗ ਬਹਾਦਰ ਸਿਮਰੇ ਘਰ ਨੌ ਨਿਧ ਆਵੈ ਧਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦਸਵਾਂ ਪਾਤਸ਼ਾਹ ਦੀ ਜੋਤ GuruGranthSahib ਜੀ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ।
ਸ੍ਰੀ Waheguru ਜੀ।
ਪੰਜਾਂ ਪਿਆਰਿਆਂ ਪੰਜਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਜੀਆਂ ਜਪੀਆਂ ਤਪੀਆਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਬਹਾਦਰ ਦੇਗ ਚਰਨ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ।
ਸ੍ਰੀ Waheguru ਜੀ।
ਇਹਨਾਂ ਸਿੰਘਾਂ ਸਿੰਘਣੀਆਂ ਨੇ ਤਨ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਕੈਂਚੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਕੇਸਾਂ ਸਵਾਸਾਂ ਨਾਲ ਨਿਭਾਈ। ਇਹਨਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ।
ਸ੍ਰੀ Waheguru ਜੀ।
ਇੱਕ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਖਾਲਸਾ ਜੀ ਕੋ Waheguru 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 ਨਾਮ ਚਿੱਤ ਆਵੇ ਚਿਤਾਵਨ ਕਾ ਸਦਕਾ ਸਭ ਸੁਖ ਹੋਈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਉਚਾਰਿਆ ਦੇ ਤੇ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ।
ਸ੍ਰੀ Waheguru ਜੀ।
ਬਖਸ਼ਦਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰੰਗ ਦਾਨ, ਭੇਖ ਦਾਨ, ਵਿਸਾਹ ਦਾਨ, ਵਿਸਾਹ ਦਾਨ, ਦਾਨਾ ਸਰਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ।
ਸ੍ਰੀ Waheguru ਜੀ।
ਸਿੱਖਾਂ ਦਾ ਮਾਨ ਨੀਵਾਂ ਮੱਤ ਉੱਚੀ ਮੱਤ ਦੇ ਰਾਖਿਆ Waheguru ਅਕਾਲ ਪੁਰਖ ਆਪਣੇ ਭਾਣੇ ਸਦਾ ਸਹਾਇ ਅਕਾਲ। ਨਨਕਾਣਾ ਸਾਹਿਬ ਹੋਰ ਗੁਰਦੁਆਰੇ ਗੁਰਧਾਮ ਪਿਆਰੇ KhalsaPanth ਨੂੰ ਛੋੜਿਆ ਗਿਆ। ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ਿਓ ਨਿਮਾਣਿਆਂ ਦੀ ਮਾਣ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਪਾਰ ਬਖਸ਼ਿਸ਼ਾਂ ਰਹਿਮਤਾਂ ਹੋਈਆਂ। ਚਾਰ ਪਹਿਰ ਦੀ ਰਾਤ ਸੁੱਖਾਂ ਦੇ ਨਾਲ ਬਤੀਤ ਹੋਈ। ਅੰਮ੍ਰਿਤ ਵੇਲੇ ਦੇ ਜਾਗਣ ਦੀ ਦਾਤ ਬਖਸ਼ੀ। ਅੰਮ੍ਰਿਤ ਵੇਲੇ ਤੋਂ ਪੰਜਾਂ ਬਾਣੀਆਂ ਨਿਤਨੇਮ ਜਾਪ ਦੀ ਸੇਵਾ, ਹੁਕਮਨਾਮਾ ਸਾਹਿਬ ਦੀ ਕਥਾ ਵਿਚਾਰ ਦੇ ਨਾਲ ਦਾਦਾ ਸੰਗਤ ਨੂੰ ਬਾਣੀ ਇਤਿਹਾਸ ਨਾਲ ਜੋੜਨ ਦਾ ਉਪਰਾਲਾ ਕੀਤਾ ਗਿਆ। ਬਾਣੀ ਦੀ ਜਾਪ ਕਰਦਿਆਂ ਪਾਤਸ਼ਾਹ ਜੀ ਕਥਾ ਵਿਚਾਰਾਂ ਕਰਦਿਆਂ ਪਾਵਨ ਰਾਤ ਸਮੁੱਚੀ ਸੇਵਾ ਸੰਭਾਲ ਕਰਦਿਆਂ ਸੰਗਤ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਜਾਣੀ ਅਣਜਾਣੀ ਭੁੱਲਾਂ ਗਲਤੀਆਂ ਹੋਈਆਂ ਨੇ, ਬਖਸ਼ਣ ਹਾਰਿਓ, ਕਿਰਪਾ ਕਰਕੇ ਬਖਸ਼ ਲੈਣਾ। ਅੱਗੇ ਤੋਂ ਸਿਰ ਤੇ ਮਿਹਰ ਭਰਿਆ ਹੱਥ ਕਰ ਪਾਤਸ਼ਾਹ ਸ਼ੁੱਧ ਬਾਣੀ ਉਚਾਰਨ ਕਰਨ ਤੋਂ ਸਰਕਾਰ ਦੇਣਾ, ਜਾਪ ਕਰਨ ਦੀ ਸਮਰੱਥਾ ਬਖਸ਼ਣੀ।
ਆਈ ਸਾਧ ਸੰਗਤ ਦੀਆਂ ਹਾਜ਼ਰੀਆਂ ਤੇ ਗੁਰਮੁਖ ਭਰਾਵਾਂ ਦਰ ਤੇ ਪ੍ਰਵਾਨ ਕਰ ਲੈਣੀਆਂ। ਨਗਰ ਕੀ ਸੁਖ ਸ਼ਾਂਤੀ ਬਖਸ਼ਣੀ, ਸਰੀਰਾਂ ਦੀਆਂ ਤੰਦਰੁਸਤੀਆਂ ਬਖਸ਼ਣੀਆਂ, ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣੇ, ਬਾਣੀ ਨਾਲ ਬਾਣੇ ਦਾ ਪਿਆਰ ਬਖਸ਼ਣਾ। ਆਨੰਦ ਸਾਹਿਬ ਦੀ ਅਰਦਾਸ ਸ਼ਬਦ ਵਾਧਾ ਘਾਟਾ ਭੁੱਲ ਚੂਕ ਮਾਫ ਕਰਨੀ। ਪਾਤਸ਼ਾਹ ਜੀਓ, ਆਪ ਜੀ ਵੱਲੋਂ ਬਖਸ਼ੇ ਹੋਏ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ। ਗੁਰਮੁਖ ਪਿਆਰੇ ਭਾਈ ਗੁਰਚਰਨ ਸਿੰਘ ਸਮੂਹ ਪਰਿਵਾਰ ਵੱਲੋਂ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅੰਮ੍ਰਿਤ ਲਈ ਪੰਚਮ ਕੜਾਹ ਪ੍ਰਸ਼ਾਦ ਦੀ ਸੇਵਾ ਲੈ ਕੇ ਹਾਜ਼ਰ ਹੋਏ ਨੇ। ਦਰ ਪ੍ਰਵਾਨ ਕਰੋ, ਪ੍ਰਵਾਨਿਆ ਪ੍ਰਸ਼ਾਦ ਆਪ ਜੀ ਦੀਆਂ ਸੰਗਤਾਂ 'ਚ ਵਰਤਾਉਣ ਦੀ ਆਗਿਆ ਹੋਵੇ। ਜੋ ਜੀ ਛਕੇ ਆਪ ਜੀ ਦਾ ਵੀ ਨਾਮ ਸਤਿਨਾਮ ਵਾਹਿਗੁਰੂ ਜਪੇ। ਕਲਾ ਵਾਹਿਗੁਰੂ ਜੀ ਕੀ ਵਰਤੇ। ਕਰੋ ਕਿਰਪਾ ਪਾਤਸ਼ਾਹ ਜੀ, ਆਪਣੇ ਮੁਖਾਰਬਿੰਦ ਤੋਂ ਲਾਈ ਹੁਕਮ ਬਖਸ਼ ਕੇ ਨਜ਼ਰੋਂ ਨਜ਼ਰੀ ਨਿਹਾਲ ਕਰੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਵਾਹਿਗੁਰੂ।
ਨਾਮ ਤੇਰੇ ਭਾਣੇ।
ਦੋਹਰਾ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇ। ਜੋ ਪ੍ਰਭ ਕੋ ਮਿਲਬੋ ਚਹੈ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਇ। ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। Waheguru ji ਕਾ ਖਾਲਸਾ, WaheguruJiKiFateh।
ਸਤਿਨਾਮ Waheguru ਸਾਹਿਬ ਜੀ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੇ ਸਗਲ ਵਸਤਾਂ ਕਾ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੇ ਸਗਲ ਵਸਤਾਂ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ ਰਹਾਉ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇ। ਜਨ ਕੀ ਧੂਰ ਦਿਓ ਕਿਰਪਾ ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਲੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। Waheguru ji ਕਾ ਖਾਲਸਾ, Waheguru ji ਕੀ ਫਤਿਹ। ਜਪੋ ਸਤਿਨਾਮ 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 ਜੀ। Waheguru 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 ਜੀ। ਜਪੋ ਸਤਿਨਾਮ ਸਤਿਨਾਮ।